ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਅਸੀਂ ਖੜੇ ਆ ਹਰੀਕੇ ਪੱਤਣ ਦੇ ਲਾਗੇ ਬਡਾਲਾ ਪਿੰਡ ਦੇ ਵਿੱਚ। ਅੱਜ ਸਾਡੀਆਂ ਸੇਵਾਵਾਂ ਚੱਲਦੀਆਂ ਸੀ। ਸ਼ਾਮ ਰਾਤ ਦਾ ਟਾਈਮ ਹੁਣ ਹਨੇਰੇ ਦਾ ਹੋ ਚੁੱਕਾ ਆ। ਤੂਤ ਪਿੰਡ ਦੇ ਵਿੱਚ ਜਿੱਥੇ ਅੱਜ ਰਾਤ ਦਾ ਸਾਡਾ ਪੜਾਅ ਆ। ਸੰਗਤ ਜੀ, ਅੱਜ ਜਿਹੜੀ ਮੇਨ ਸਾਡੀ ਜਿਹੜੀ ਉਹ ਆਪਾਂ ਬੇਨਤੀ ਕਰਨ ਜਾ ਰਹੇ ਆ, ਸਾਰੀ ਸਾਡੀ ਜਥੇਬੰਦੀ ਖੜੀ ਆ। ਕੁਝ ਸਾਡੇ ਜਿਹੜੇ ਟੀਮ ਮੈਂਬਰ ਉਹ ਪਿੰਡ ਗਏ ਹੋਏ ਆ, ਕਿਉਂਕਿ ਤੁਹਾਨੂੰ ਜਿਵੇਂ ਪਤਾ ਆ ਤਕਰੀਬਨ ਸੇਵਾ ਚੱਲਦੀ ਨੂੰ 25 26ਵਾਂ ਦਿਨ ਹੋ ਚੁੱਕਾ ਆ। ਤੇ ਅੱਜ ਸਾਰਿਆਂ ਨਾਲ ਅਸੀਂ ਸਲਾਹ ਕੀਤੀ, ਸਾਡੀ ਸਾਰੀ ਟੀਮ ਨੇ, ਸਾਡੀ ਜਥੇ ਨੇ, ਵੀ ਜਿਹੜਾ ਗਾਂਹ ਦਾ ਜਿਹੜਾ ਸੇਵਾ ਆਪਾਂ ਕਿਵੇਂ ਹੁਣ ਅੱਗੇ ਵਧਣਾ ਆ। ਉਹ ਜਿਹੜੀ ਅਸੀਂ ਦੇਖਿਆ ਜੋ ਮੁਸ਼ਕਲਾਂ ਆ, ਅਸੀਂ ਪਿੰਡ ਪਿੰਡ ਘੁੰਮੇ ਆ, ਅਸੀਂ ਸ਼ਹਿਰ ਸ਼ਹਿਰ ਘੁੰਮੇ ਆ, ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਜਿਨ੍ਹਾਂ ਜ਼ਿਲ੍ਹੇ ਮਾਰ ਹੇਠ ਆਏ ਆ, ਮਾਝਾ, ਮਾਲਵਾ, ਦੁਆਬੇ ਦੇ ਜਿੰਨੇ ਪਿੰਡ ਮਾਰ ਹੇਠ ਆਏ ਆ, ਤਕਰੀਬਨ ਹੀ ਅਸੀਂ ਇਲਾਕਿਆਂ ਪਿੰਡਾਂ 'ਚ ਪਹੁੰਚਣ ਦੀ ਕੋਸ਼ਿਸ਼ ਕੀਤੀ ਆ। ਜੇ ਕੋਈ ਰਹਿ ਗਿਆ ਹੋਵੇ ਤਾਂ ਅਸੀਂ ਚਲੋ ਮਾਫੀ ਚਾਹੁੰਦੇ ਆ, ਪਰ ਕੋਸ਼ਿਸ਼ ਸਾਡੀ ਟੀਮ ਨੇ ਜ਼ਰੂਰ ਕੀਤੀ। ਇਲਾਕੇ ਜ਼ਰੂਰ ਅਸੀਂ ਸਾਰਿਆਂ 'ਚ ਜਾਏ ਆ ਜਿਨ੍ਹਾਂ ਜਿਨ੍ਹਾਂ ਸ਼ਹਿਰਾਂ 'ਚ ਹੜ੍ਹ ਆਇਆ। ਬਾਕੀ ਬੇਨਤੀ ਆ, ਹੁਣ ਤਕਰੀਬਨ ਪਾਣੀ ਦਾ ਪੱਧਰ ਬਿਲਕੁਲ ਘਟ ਚੁੱਕਾ ਆ ਥੋੜਾ ਜਿਹਾ। ਜਿਵੇਂ ਬਡਾਲਾ ਪਿੰਡ ਦੇ ਵਿੱਚ ਅੱਜ ਵੋਟਾਂ ਚੱਲੀਆਂ, ਪਰ ਫਿਰ ਵੀ ਤਕਲੀਫ ਬਹੁਤ ਹੁੰਦੀ ਆ, ਝੋਨਾ ਫਸਦਾ ਆ। ਹੁਣ ਜਿਹੜਾ ਕੰਮ ਉਹ ਗੱਭ ਜੇ 'ਚ ਫਸ ਗਿਆ, ਨਾ ਤਾਂ ਘਰਾਂ ਤੱਕ ਟਰੈਕਟਰ ਜਾ ਸਕਦਾ ਤੇ ਨਾ ਘਰਾਂ ਤੱਕ ਵੋਟਾਂ ਜਾ ਸਕਦੀਆਂ। ਬੜੀ ਮੁਸ਼ਕਲ ਦੇ ਨਾਲ ਚੱਪੂਆਂ ਨਾਲ ਮਾਰ-ਮਾਰ ਕੇ ਵੋਟਾਂ ਲਿਜਾਣੀਆਂ ਪੈਂਦੀਆਂ, ਫਿਰ ਜਾ ਕੇ ਉੱਥੇ ਸਮਾਨ ਦਿੱਤਾ ਜਾਂਦਾ। ਇੱਕ ਬੇਨਤੀ ਅਸੀਂ ਬਹੁਤ ਦਿਨਾਂ ਤੋਂ ਕਰ ਰਹੇ ਹਾਂ, ਤਕਰੀਬਨ ਇਹ ਸਾਰੀਆਂ ਸੰਸਥਾਵਾਂ ਕਰ ਰਹੀਆਂ ਵੀ ਰਾਸ਼ਨ ਜਿਹੜਾ ਆ ਉਹ ਨਾ ਲੈ ਕੇ ਆਓ, ਨਾ ਲੈ ਕੇ ਆਓ। ਪਹਿਲਾਂ ਆਣ ਕੇ ਦੇਖੋ ਗਰਾਊਂਡ ਲੈਵਲ ਤੇ ਕਿਹੜੀ ਚੀਜ਼ ਦੀ ਲੋੜ ਆ, ਉਹ ਚੀਜ਼ ਆਪ ਜਾ ਕੇ ਹੱਥੀਂ ਦਿਓ। ਦੂਜੀ ਗੱਲ ਇਹ ਸੰਗਤ ਜੀ, ਸਭ ਤੋਂ ਵੱਡੀ ਜਿਹੜੀ ਮੰਗ ਆ ਕਿਸਾਨਾਂ ਦੀ, ਵੀ ਜਿਹੜੀ ਸਾਨੂੰ ਵੀ ਇਹ ਲੱਗਦਾ ਵੀ ਜਿਹੜਾ ਹਾਲਾਤ ਆ ਉਹ ਕਿਸਾਨਾਂ ਦੇ ਸੁਧਾਰਨ ਦੀ ਲੋੜ ਆ। ਉਹਨਾਂ ਨੂੰ ਜੇ ਅਸੀਂ ਪੈਰੀਂ ਕਰਨਾ ਆ, ਜੇ ਅਸੀਂ ਮੁਸ਼ਕਲ ਦੇ ਵਿੱਚੋਂ ਜੇ ਅਸੀਂ ਬਾਹਰ ਕੱਢਣਾ, ਪਹਿਲਾਂ ਕਈ ਇਲਾਕੇ ਤਾਂ 23 ਚੋਂ ਬਾਹਰ ਨਹੀਂ ਸੀ ਆਏ, ਜਿਹੜਾ 25 ਨੇ ਮਾਰ ਮਾਰਤੀ। ਤੇ 25 ਨੇ ਮਾਰ ਇਹੋ ਜਿਹੀ ਮਾਰੀ ਆ ਜਿਹੜੀ 19 ਚ ਵੱਜੀ ਸੀ। ਸਾਨੂੰ ਲੱਗਦਾ 19 ਚ ਫਲੱਡ 87 ਤੋਂ ਬਾਅਦ ਆਏ, ਫਿਰ 23 ਚ ਲੱਗਦਾ ਵੀ ਇਹ 19 ਨਾਲੋਂ ਵੱਧ ਆ ਗਏ। 87 ਅਸੀਂ ਦੇਖੀ ਨਹੀਂ ਵੀ 19 ਨਾਲੋਂ ਵੱਧ ਆ। ਪਰ ਹੁਣ ਜਿਹੜੇ 25 ਚ ਹਾਲਾਤ ਇਹੋ ਜਿਹੇ ਬਣੇ ਆ ਪੰਜਾਬ ਸਾਡੇ ਦੇ, ਮਤਲਬ ਹਰੇਕ ਪਾਸੇ ਸਾਡਾ ਪੰਜਾਬ ਜ਼ਖਮੀ ਆ, ਪਰ ਪੰਜਾਬ ਹਾਰਿਆ ਨਹੀਂ ਹੈਗਾ। ਪੰਜਾਬ ਨੇ ਫਿਰ ਖੜਨਾ, ਅਸੀਂ ਸਾਰਿਆਂ ਨੇ ਖੜੇ ਕਰਨਾ, ਸਾਰੇ ਭਰਾਵਾਂ ਨੇ, ਤੁਸੀਂ NRI ਵੀਰਾਂ ਨੇ, ਭਰਾਵਾਂ ਨੇ, ਤੁਸੀਂ ਸਾਰਿਆਂ ਨੇ ਇਕਮੁੱਠ ਹੋ ਕੇ ਆਪਣੇ ਭਰਾਵਾਂ ਦੀਆਂ ਬਾਹਾਂ ਫੜਨੀਆਂ, ਆਪਣੇ ਵੀਰਾਂ ਨੂੰ ਅਸੀਂ ਖੜੇ ਕਰਕੇ ਫਿਰ ਅਸੀਂ ਦੌਣ ਲਾਉਣਾ ਪੰਜਾਬ ਨੂੰ। ਬੇਨਤੀ ਆ, ਹੁਣ ਜਿਹੜੀ ਗੱਲ ਕਰੀਏ ਵੀ ਆਪਾਂ ਕਿਵੇਂ ਕਰਨਾ ਹੈ, ਜਿਹੜਾ ਸਾਡਾ ਦੂਜਾ ਪਹਿਲਾ ਪੜਾਅ ਸੀ ਸਾਡਾ ਰੈਸਕਿਊ ਦਾ, ਰਾਸ਼ਨ ਪਹੁੰਚਾਉਣਾ ਜਾਂ ਉਹਨਾਂ ਤੱਕ ਘਰਾਂ ਤੱਕ ਕੋਈ ਮੁਸ਼ਕਲ ਹੁੰਦੀ ਉਹ ਕਰਨੀ। ਹੁਣ ਦੂਜਾ ਪੜਾਅ ਸਾਡਾ ਸ਼ੁਰੂ ਹੋਇਆ ਆ, ਉਹ ਜਲਦ ਅਸੀਂ ਜਿਹੜੇ ਕੈਂਪ ਆ ਉਹ ਆਪਾਂ ਕੈਂਪਾਂ ਦਾ ਅਨਾਉਂਸ ਕਰਨ ਜਾ ਰਹੇ ਆ। ਪਹਿਲਾਂ ਤਾਂ ਇੱਕ ਕੈਂਪ ਸਾਡਾ ਹੋਊਗਾ ਅਬਦੁੱਲਾਪੁਰ ਮਿਆਣੀ ਟਾਂਡੇ ਦੇ ਲਾਗੇ ਦੁਆਬੇ ਏਰੀਏ ਦਾ, ਉੱਥੋਂ ਕਵਰ ਕੀਤਾ ਜਾਊਗਾ। ਦੂਸਰਾ ਕੈਂਪ ਜਿਹੜਾ ਸਾਡਾ ਦੀਨਾ ਨਗਰ, ਤੀਸਰਾ ਸਾਡਾ ਕੈਂਪ ਜਿਹੜਾ ਹੋਊਗਾ ਡੇਰਾ ਬਾਬਾ ਨਾਨਕ ਦੇ ਵਿੱਚ ਹੋਊਗਾ। ਤੇ ਉਹਨਾਂ ਦੇ ਅਸੀਂ ਨੰਬਰ, ਜਿਹੜੇ ਕੈਂਪ ਜਿਹੜੇ ਆਰਗੇਨਾਈਜ਼ ਕਰਨਗੇ, ਉਹਨਾਂ ਦਾ ਸਾਰਾ ਡਿਟੇਲ ਜਿਹੜੀ ਉਹ ਜ਼ਰੂਰ ਅਸੀਂ ਜਲਦ ਉਹ ਵੀ ਸ਼ੇਅਰ ਕਰਾਂਗੇ। ਤੇ ਬਾਕੀ ਜੇ ਕਿਸੇ ਨੇ ਕੋਈ ਸਮਾਨ ਦੇਣਾ, ਉੱਥੇ ਤੁਸੀਂ ਸਟੋਰ ਕਰ ਸਕਦੇ ਆ। ਸਟੋਰ ਕਰਨ ਤੋਂ ਬਾਅਦ ਤੁਸੀਂ ਮੁੜ ਕੇ ਆਣ ਕੇ ਆਪ ਹੱਥੀਂ ਆਣ ਕੇ ਵੰਡ ਕਰ ਸਕਦੇ ਆ, ਜਿੱਥੇ ਅਸੀਂ ਤੁਹਾਨੂੰ ਦੱਸਾਂਗੇ ਇਸ ਪਿੰਡ 'ਚ ਆਹ ਚੀਜ਼ ਦੀ ਲੋੜ ਆ, ਤੁਹਾਡਾ ਸਮਾਨ ਵੀਰ ਜੀ ਇੰਨਾ ਪਿਆ ਆ, ਜਾਓ ਉੱਥੋਂ ਚੱਕ ਕੇ ਲਿਜਾ ਕੇ ਆਹ ਥਾਂ ਤੇ ਤੁਸੀਂ ਵੰਡ ਸਕਦੇ ਆ। ਐਦਾਂ ਦਾ ਅਸੀਂ ਚੈਨਲ ਜਿਹੜਾ ਉਹ ਜਲਦ ਜਿਹੜਾ ਸ਼ੁਰੂ ਕਰਨ ਜਾ ਰਹੇ ਆ, ਕਿਉਂਕਿ ਤਕਰੀਬਨ ਕੱਲ ਦੀਆਂ ਹੁਣ ਵੋਟਾਂ, ਕੱਲ ਦੀ ਸੇਵਾ ਤਕਰੀਬਨ ਰਹਿ ਗਈ ਆ। ਇੱਕ ਦੋ ਦਿਨ ਦੀ ਜਿਹੜੀਆਂ ਵੋਟਾਂ ਜਿੱਥੇ ਚੱਲਣਗੀਆਂ, ਫਿਰ ਨਹੀਂ ਤਾਂ ਪੂਰੀਆਂ ਬੰਦ ਹੋ ਜਾਣਗੀਆਂ। ਤੇ ਬਾਕੀ ਅਸੀਂ ਸਾਰੀ ਜਥੇਬੰਦੀ ਨੇ ਸਲਾਹ ਕੀਤੀ, ਅਸੀਂ 1000 ਦੇ ਲਗਭਗ ਕਿੱਲਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਉਹ ਜਿਹੜਾ ਬੀਜਾਂਗੇ ਵੀ, ਉਹਦੀ ਬਿਜਾਈ ਵੀ ਕਰਾਂਗੇ ਕਿਸਾਨਾਂ ਨੂੰ, ਤੇ ਜੇ ਉਹਦੇ ਵਿੱਚ ਕੋਈ ਮਿੱਟੀ ਚੱਕਣੀ ਪਈ ਉਹ ਵੀ ਚੱਕਾਂਗੇ। 1000 ਕਿੱਲਾ ਅਸੀਂ ਸਾਰੀ ਜਥੇਬੰਦੀ ਨੇ, ਸਾਰੇ ਸਾਡੇ NRI ਭਰਾ ਜਿਹੜੇ ਸਾਡੀਆਂ ਬਾਹਾਂ ਆ, ਸਾਡੀਆਂ ਥੰਮ ਆ, ਜਿਹੜੇ NRI ਭਰਾ ਸਾਡੀ ਸੰਸਥਾ Baba Deep Singh Sewa Dal, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ 1000 ਕਿੱਲੇ ਦਾ ਅਸੀਂ ਸੇਵਾ ਜਿਹੜੀ ਲੈ ਰਹੇ ਆ। ਜੈਕਾਰਾ ਹੁਣ ਬਾਬਾ ਜੀ ਛੱਡਣਗੇ।
ਬੋਲੇ ਸੋ ਨਿਹਾਲ। ਜੈਕਾਰਾ ਕੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਮਨ ਨੂੰ ਭਾਵੇ।
ਛੱਡ ਦੋ ਪੰਜ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।